ਓ ਬੜੀ ਅੱਤ ਵੈਰੀਆਂ ਚੱਕੀ ਐ, ਮੈਂ ਚੁੱਪ ਧਾਰ ਕੇ ਰੱਖੀ ਐ। ਬੜੀ ਅੱਤ ਵੈਰੀਆਂ ਚੱਕੀ ਐ, ਮੈਂ ਚੁੱਪ ਧਾਰ ਕੇ ਰੱਖੀ ਐ। ਪਾਣੀ ਸਿਰ ਤੋਂ ਲੰਘਦਾ ਜਾਂਦਾ ਨੀ, ਓ ਪਾਣੀ ਸਿਰ ਤੋਂ ਲੰਘਦਾ ਜਾਂਦਾ ਨੀ, ਰਾਹ ਨਹੀਂ ਥਿਆਉਣਾ ਭਾਲਿਆਂ ਨੂੰ। ਤੂੰ ਦੇਖੀਂ ਠਾਰ ਠਾਰ ਕੇ ਖਾਂਦੇ ਨੀ ਸ਼ੌਂਕ ਤੱਤਾ ਲੱਕਣ ਦਾ ਸਾਲਿਆਂ ਨੂੰ। ਤੂੰ ਦੇਖੀਂ ਠਾਰ ਠਾਰ ਕੇ ਖਾਂਦੇ ਨੀ ਸ਼ੌਂਕ ਤੱਤਾ ਲੱਕਣ ਦਾ ਸਾਲਿਆਂ ਨੂੰ। ਉਹ ਹੱਥ ਬਲਦੀ ਅੱਗ 'ਚ ਪਾ ਕੇ ਨੀ, ਬਿੱਲੋ ਜਾਣੇ ਨਾ ਹੁਣ ਸੁੱਕੇ ਐ। ਹੱਥ ਬਲਦੀ ਅੱਗ 'ਚ ਪਾ ਕੇ ਨੀ, ਬਿੱਲੋ ਜਾਣੇ ਨਾ ਹੁਣ ਸੁੱਕੇ ਐ। ਨਾ ਦੇਖੀਂ ਨੀਵੀਂ ਚੱਕਣੀ ਐ, ਨਾ ਦੇਖੀਂ ਨੀਵੀਂ ਚੱਕਣੀ ਐ, ਜਦੋਂ ਕੁੱਟੇ ਘਰ ਘਰ ਪੁੱਠੇ ਐ। ਨਾ ਦੇਖੀਂ ਨੀਵੀਂ ਚੱਕਣੀ ਐ, ਜਦੋਂ ਕੁੱਟੇ ਘਰ ਘਰ ਪੁੱਠੇ ਐ। ਨਾ ਮੁੜ ਕੇ ਚੂੰ ਫਿਰ ਕਰਨੀ ਐ, ਨਾ ਮੁੜ ਕੇ ਚੂੰ ਫਿਰ ਕਰਨੀ ਐ, ਅੱਗੇ ਮੱਤਾਂ ਦੇਣੀਆਂ ਬਾਹਲਿਆਂ ਨੂੰ। ਤੂੰ ਦੇਖੀਂ ਠਾਰ ਠਾਰ ਕੇ ਖਾਂਦੇ ਨੀ ਸ਼ੌਂਕ ਤੱਤਾ ਲੱਕਣ ਦਾ ਸਾਲਿਆਂ ਨੂੰ। ਤੂੰ ਦੇਖੀਂ ਠਾਰ ਠਾਰ ਕੇ ਖਾਂਦੇ ਨੀ ਸ਼ੌਂਕ ਤੱਤਾ ਲੱਕਣ ਦਾ ਸਾਲਿਆਂ ਨੂੰ। ਓ ਤੂੰ ਸੁਣੀ ਚੁਬਾਰੇ ਚੜ੍ਹ ਕੇ ਨੀ, ਪੂਰੇ ਪਿੰਡ 'ਚ ਖੜ੍ਹ ਕੇ ਦੜਕੇ ਨੀ। ਸੁਣੀ ਚੁਬਾਰੇ ਚੜ੍ਹ ਕੇ ਨੀ, ਪੂਰੇ ਪਿੰਡ 'ਚ ਖੜ੍ਹ ਕੇ ਦੜਕੇ ਨੀ। ਤੁਰ ਪਿਆ ਗਾਤਰੇ ਪਾ ਕੇ ਨੀ, ਤੁਰ ਪਿਆ ਗਾਤਰੇ ਪਾ ਕੇ ਨੀ। ਮੀਤ ਕੱਢੂ ਰੀਝ ਹੁਣ, ਓ ਮੀਤ ਕੱਢੂ ਰੀਝ ਹੁਣ ਲਾ ਕੇ ਨੀ, ਦਿਲ ਵਿੱਚ ਵਹਿਮ ਜੋ ਪਾਲਿਆਂ ਨੂੰ। ਤੂੰ ਦੇਖੀਂ ਠਾਰ ਠਾਰ ਕੇ ਖਾਂਦੇ ਨੀ ਸ਼ੌਂਕ ਤੱਤਾ ਲੱਕਣ ਦਾ ਸਾਲਿਆਂ ਨੂੰ। ਤੂੰ ਦੇਖੀਂ ਠਾਰ ਠਾਰ ਕੇ ਖਾਂਦੇ ਨੀ ਸ਼ੌਂਕ ਤੱਤਾ ਲੱਕਣ ਦਾ ਸਾਲਿਆਂ ਨੂੰ।